ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਖਬਰਾਂ ਦੀ ਸ਼ੁਰੂਆਤ ਕਰਾਂਗੇ, ਉਸ ਤੋਂ ਪਹਿਲਾਂ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਬਿਕਰਮ ਸਿੰਘ ਮਜੀਠੀਆ ਨੂੰ ਹੁਣ ਮਾਣਹਾਨੀ ਕੇਸ ਵਿੱਚ ਮਿਲਿਆ ਨੋਟਿਸ। ਮੁੱਖ ਮੰਤਰੀ ਭਗਵੰਤ ਮਾਨ ਦੇ ਪੀਐਸ ਤੇ ਲਗਾਏ ਸਨ ਇਲਜ਼ਾਮ, ਕਰੀਬ ਨੌਂ ਮਹੀਨੇ ਪੁਰਾਣਾ ਮਾਮਲਾ। ਐਸਵਾਈਐਲ ਪ੍ਰੋਜੈਕਟ ਤੇ ਪੰਜਾਬ ਹਰਿਆਣਾ ਮੁੜ ਹੋਣਗੇ ਆਮੋ ਸਾਹਮਣੇ, ਨੌਂ ਜੁਲਾਈ ਨੂੰ ਕੇਂਦਰੀ ਜਲ ਸ਼ਕਤੀ ਮੰਤਰੀ ਦੀ ਅਗਵਾਈ ਵਿੱਚ ਹੋਵੇਗੀ ਬੈਠਕ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ, ਕੋਰਟ ਨੇ ਦਾਇਰ ਚੋਣ ਪਟੀਸ਼ਨ ਕੀਤੀ ਖਾਰਿਜ। ਰਿਸ਼ਵਤ ਮਾਮਲੇ ਨੂੰ ਦਬਾਉਣ ਲਈ ਦਿੱਤੀ ਰਿਸ਼ਵਤ, ਡੀਐਸਪੀ ਕ੍ਰਾਈਮ ਰਿਸ਼ਵਤ ਮਾਮਲੇ 'ਚ ਗ੍ਰਿਫਤਾਰ। ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਨੀਤੀ ਦੀ ਇੱਕ ਹੋਰ ਵੱਡੀ ਕਾਰਵਾਈ। ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਦੇ ਵਿੱਚ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਦਾਇਰ ਕੀਤੀ ਪਟੀਸ਼ਨ ਤੇ ਅੱਜ ਚਾਰ ਜੁਲਾਈ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਹੋਈ ਹੈ, ਪਰ ਉਹਨਾਂ ਨੂੰ ਅਦਾਲਤ ਵੱਲੋਂ ਕੋਈ ਰਾਹਤ ਨਹੀਂ ਮਿਲੀ ਹੈ, ਜਿਸ ਕਰਕੇ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵਧੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਬੀਤੇ ਦਿਨਾਂ ਤੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਵਿਜੀਲੈਂਸ ਦੀ ਰਿਮਾਂਡ ਤੇ ਨੇ। ਸੋ ਉਹਨਾਂ ਨੂੰ ਵਿਜੀਲੈਂਸ ਨੇ ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਸੀ ਤੇ ਅਗਲੇ ਦਿਨ ਮੋਹਾਲੀ ਕੋਰਟ ਵਿੱਚ ਪੇਸ਼ੀ ਤੋਂ ਬਾਅਦ ਉਹਨਾਂ ਦਾ ਰਿਮਾਂਡ ਵਿਜੀਲੈਂਸ ਨੂੰ ਸੌਂਪਿਆ ਗਿਆ ਸੀ। ਸੋ ਹਾਲਾਂਕਿ ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਵਕੀਲਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਗਲਤ ਢੰਗ ਨਾਲ ਹੋਈ ਹੈ ਤੇ ਉਹਨਾਂ ਨੇ ਰਿਮਾਂਡ ਆਰਡਰ ਨੂੰ ਰੱਦ ਕਰਨ ਦੀ ਮੰਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਅੱਗੇ ਰੱਖੀ। ਹੁਣ ਇਸ ਮਾਮਲੇ ਵਿੱਚ ਅਪਡੇਟ ਆਇਆ ਹੈ ਕਿ ਉਹਨਾਂ ਦੀ ਪਟੀਸ਼ਨ ਵਾਪਸ ਭੇਜ ਦਿੱਤੀ ਗਈ ਹੈ। ਉਹਨਾਂ ਦੀ ਪਟੀਸ਼ਨ ਲੀਗਲੀ ਠੀਕ ਨਹੀਂ ਸੀ, ਜਿਸ ਕਾਰਨ ਇਸ ਨੂੰ ਵਾਪਸ ਭੇਜਿਆ ਗਿਆ। ਸੋ ਇਸ ਮਾਮਲੇ ਵਿੱਚ ਹੁਣ ਮੁੜ ਸੁਣਵਾਈ ਹੁਣ ਮੰਗਲਵਾਰ ਨੂੰ ਹੋਣ ਜਾ ਰਹੀ ਹੈ। ਸੋ ਦੱਸਣਾ ਚਾਹਾਂਗੇ ਕਿ ਇਹ ਸੁਣਵਾਈ ਬੀਤੇ ਕੱਲ ਯਾਨੀ ਤਿੰਨ ਜੁਲਾਈ ਨੂੰ ਹੋਣੀ ਸੀ, ਪਰ ਮੋਹਾਲੀ ਕੋਰਟ ਨੇ ਦੋ ਜੁਲਾਈ ਦੀ ਪੇਸ਼ੀ ਤੋਂ ਬਾਅਦ ਉਹਨਾਂ ਦਾ ਰਿਮਾਂਡ ਆਰਡਰ ਜਾਰੀ ਨਹੀਂ ਕੀਤਾ ਸੀ, ਜਿਸ ਕਰਕੇ ਇਹ ਸੁਣਵਾਈ ਨੂੰ ਟਾਲ ਦਿੱਤਾ ਗਿਆ। ਸੋ ਬਿਕਰਮ ਸਿੰਘ ਮਜੀਠੀਆ ਦੀ ਪਟੀਸ਼ਨ ਵਿੱਚ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ ਗਿਆ ਤੇ ਰਿਮਾਂਡ ਆਰਡਰ ਨੂੰ ਰੱਦ ਕਰਨ ਦੀ ਮੰਗ ਵੀ ਕੀਤੀ ਗਈ। ਸੋ ਮਜੀਠੀਆ ਦੇ ਵਕੀਲਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਗਲਤ ਤਰੀਕੇ ਨਾਲ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਇਹ ਵੀ ਦੱਸਿਆ ਹੈ ਕਿ ਇਹ ਕੇਸ ਰੱਦ ਕੀਤੀ ਗਈ ਰਿਪੋਰਟ ਨੂੰ ਆਧਾਰ ਬਣਾ ਕੇ ਦਰਜ ਕੀਤਾ ਗਿਆ, ਜਿਸ ਨੂੰ ਕਿ ਸੁਪਰੀਮ ਕੋਰਟ ਨੇ ਰੱਦ ਕਰ ਦਿੱਤਾ ਸੀ। ਸੋ ਵਿਜੀਲੈਂਸ ਬਿਊਰੋ ਦੁਆਰਾ ਪੱਚੀ ਜੂਨ ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਅੰਮ੍ਰਿਤਸਰ ਤੇ ਚੰਡੀਗੜ੍ਹ ਰਿਹਾਇਸ਼ ਸਮੇਤ ਕਈ ਥਾਵਾਂ ਤੇ ਛਾਪੇਮਾਰੀ ਕੀਤੀ ਗਈ। ਉਹਨਾਂ ਦੇ ਖਿਲਾਫ ਸਬੂਤ ਮਿਲਣ ਤੇ ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਸੋ ਮੋਹਾਲੀ ਕੋਰਟ ਵਿੱਚ ਛੱਬੀ ਜੂਨ ਦੀ ਪੇਸ਼ੀ ਦੌਰਾਨ ਵਿਜੀਲੈਂਸ ਨੇ ਪੰਜ ਸੌ ਚਾਲੀ ਕਰੋੜ ਵਿੱਤੀ ਲੈਣ ਦੇਣ ਦੀ ਗੜਬੜੀ ਦੇ ਤੱਥ ਕੋਰਟ ਸਾਹਮਣੇ ਰੱਖੇ, ਜਿਸ ਤੋਂ ਬਾਅਦ ਜਾਂਚ ਦੇ ਲਈ ਮਜੀਠੀਆ ਨੂੰ ਸੱਤ ਦਿਨਾਂ ਦੇ ਰਿਮਾਂਡ ਤੇ ਭੇਜਿਆ ਗਿਆ ਸੀ। ਸੋ ਸੱਤ ਦਿਨਾਂ ਦਾ ਰਿਮਾਂਡ ਦੋ ਜੁਲਾਈ ਨੂੰ ਖਤਮ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਮੋਹਾਲੀ ਕੋਰਟ ਵਿੱਚ ਪੇਸ਼ ਕੀਤਾ ਗਿਆ। ਇਸ ਵਾਰ ਵਿਜੀਲੈਂਸ ਨੇ ਕੋਰਟ ਸਾਹਮਣੇ ਤੱਥ ਰੱਖੇ ਕਿ ਮਜੀਠੀਆ ਦੀਆਂ ਹੋਰ ਸੂਬਿਆਂ ਵਿੱਚ ਵੀ ਵਿੱਤੀ ਗੜਬੜੀਆਂ ਸਾਹਮਣੇ ਆਈਆਂ ਨੇ।
ਇਹਨਾਂ ਦੇ ਵਿੱਚ ਯੂਪੀ, ਹਿਮਾਚਲ ਪ੍ਰਦੇਸ਼ ਤੇ ਦਿੱਲੀ ਵਰਗੇ ਸੂਬਿਆਂ ਵਿੱਚ ਜਾਇਦਾਦ ਨੂੰ ਲੈ ਕੇ ਕਈ ਚੀਜ਼ਾਂ ਸਾਹਮਣੇ ਰੱਖੀ ਗਈਆਂ। ਵਿਜੀਲੈਂਸ ਦਾ ਕਹਿਣਾ ਸੀ ਕਿ ਮਜੀਠੀਆ ਨੂੰ ਹੋਰ ਸੂਬਿਆਂ ਵਿੱਚ ਜਾਂਚ ਲਈ ਲੈ ਕੇ ਜਾਣਾ ਪਵੇਗਾ। ਸੋ ਇਹ ਸਭ ਤੱਥ ਸੁਣਨ ਤੋਂ ਬਾਅਦ ਮੋਹਾਲੀ ਕੋਰਟ ਨੇ ਉਹਨਾਂ ਦਾ ਰਿਮਾਂਡ ਚਾਰ ਦਿਨ ਹੋਰ ਵਧਾ ਦਿੱਤਾ ਸੀ। ਸੋ ਵਿਜੀਲੈਂਸ ਬਿਊਰੋ ਨੇ ਮਜੀਠੀਆ ਦੀ ਚੰਡੀਗੜ੍ਹ ਤੇ ਅੰਮ੍ਰਿਤਸਰ ਰਿਹਾਇਸ਼ ਸਮੇਤ ਛੱਬੀ ਥਾਵਾਂ ਤੇ ਪੱਚੀ ਜੂਨ ਨੂੰ ਛਾਪੇਮਾਰੀ ਕੀਤੀ ਸੀ। ਇਸ ਦੌਰਾਨ ਮਜੀਠੀਆ ਆਪਣੀ ਅੰਮ੍ਰਿਤਸਰ ਰਿਹਾਇਸ਼ ਵਿੱਚ ਮੌਜੂਦ ਸਨ। ਉਹਨਾਂ ਖਿਲਾਫ ਪੰਜ ਸੌ ਚਾਲੀ ਕਰੋੜ ਰੁਪਏ ਦੀ ਵਿੱਤੀ ਗੜਬੜੀ ਦਾ ਕੇਸ ਦਰਜ ਕੀਤਾ ਗਿਆ ਤੇ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਸੋ ਛਾਪੇਮਾਰੀ ਦੌਰਾਨ ਵਿਜੀਲੈਂਸ ਨੇ ਉਨੱਤੀ ਮੋਬਾਈਲ, ਪੰਜ ਲੈਪਟਾਪ, ਤਿੰਨ ਆਈਪੈਡ, ਦੋ ਡੈਸਕਟਾਪ, ਅੱਠ ਡਾਇਰੀਆਂ ਅਤੇ ਹੋਰ ਦਸਤਾਵੇਜ਼ ਬਰਾਮਦ ਕੀਤੇ ਸਨ। ਦੱਸਣਾ ਚਾਹਾਂਗੇ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਮਜੀਠੀਆ ਦੇ ਖਿਲਾਫ ਐਨ ਸੀ ਪੀ ਐਸ ਦਾ ਕੇਸ ਦਰਜ ਕੀਤਾ ਗਿਆ ਸੀ। ਮਜੀਠੀਆ ਦੇ ਆਮਦਨ ਤੋਂ ਵੱਧ ਜਾਇਦਾਦ ਕੇਸ ਵਿੱਚ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਦੀ ਵੀ ਐਂਟਰੀ ਹੋ ਗਈ। ਸੋ ਉਹ ਦੋ ਹਜ਼ਾਰ ਇੱਕੀ ਵਿੱਚ ਡੀਜੀਪੀ ਅਹੁਦੇ ਤੇ ਤਾਇਨਾਤ ਸਨ। ਉਹਨਾਂ ਨੇ ਉਸ ਕੇਸ ਦੀ ਸਾਰੀ ਹਿਸਟਰੀ ਤੇ ਬਿਆਨ ਦਰਜ ਕਰਵਾਏ ਨੇ। ਇਸ ਤੋਂ ਇਲਾਵਾ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਨੇ ਵੀ ਵਿਜੀਲੈਂਸ ਦੇ ਦਫ਼ਤਰ ਪਹੁੰਚ ਕੇ ਮਜੀਠੀਆ ਮਾਮਲੇ ਵਿੱਚ ਆਪਣੇ ਬਿਆਨ ਦਰਜ ਕਰਵਾਏ ਸਨ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਵਿਜੀਲੈਂਸ ਦੀ ਰਿਮਾਂਡ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਘੱਟ ਹੋਣ ਦਾ ਨਾਮ ਨਹੀਂ ਲੈ ਰਹੀਆਂ ਨੇ। ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਸਕੱਤਰ ਕਮ ਓਐਸਡੀ ਯਾਨੀ ਕਿ ਪੀਐਸ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਗਾਉਣ ਦੇ ਨਾਲ ਜੁੜੇ ਮਾਮਲੇ ਵਿੱਚ ਉਹਨਾਂ ਨੂੰ ਮਾਣਹਾਨੀ ਦਾ ਨੋਟਿਸ ਮਿਲਿਆ। ਜਲਦੀ ਇਸ ਕੇਸ ਦੀ ਸੁਣਵਾਈ ਵੀ ਹੋ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਪੀਐਸ ਰਾਜਵੀਰ ਸਿੰਘ ਤੇ ਵੱਡੇ ਇਲਜ਼ਾਮ ਲਗਾਏ ਸਨ। ਇਸ ਤੇ ਹੁਣ ਸੀਐਮ ਦੇ ਪੀਐਸ ਨੇ ਲੀਗਲ ਨੋਟਿਸ ਭੇਜਿਆ ਹੈ ਤੇ ਉਹਨਾਂ ਨੂੰ ਅਠਤਾਲੀ ਘੰਟਿਆਂ ਅੰਦਰ ਮੁਆਫੀ ਮੰਗਣ ਲਈ ਕਿਹਾ। ਸੋ ਇਹ ਵਿਵਾਦ ਉਦੋਂ ਸ਼ੁਰੂ ਹੋਇਆ ਜਦੋਂ ਛੇ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇੱਕ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਸਵਾਲ ਕੀਤਾ ਸੀ ਕਿ ਸੀਐਮ ਦੇ ਕਰੀਬ ਲੋਕਾਂ ਨੂੰ ਹਟਾਇਆ ਜਾ ਰਿਹਾ ਹੈ। ਸੋ ਇਸ ਸਵਾਲ ਦਾ ਜਵਾਬ ਦਿੰਦੇ ਹੋਏ ਮਜੀਠੀਆ ਨੇ ਮੁੱਖ ਮੰਤਰੀ ਦੇ ਪੀਐਸ ਦਾ ਨਾਮ ਲੈਂਦੇ ਹੋਏ ਕਿਹਾ ਕਿ ਉਹਨਾਂ ਦਾ ਪਰਿਵਾਰ ਕੈਨੇਡਾ ਦਾ ਸਿਟੀਜ਼ਨ ਹੈ, ਕਰੋੜਾਂ ਰੁਪਏ ਹਵਾਲਾ ਦੇ ਜ਼ਰੀਏ ਕੈਨੇਡਾ ਤੇ ਆਸਟ੍ਰੇਲੀਆ ਭੇਜੇ ਹੋਏ ਨੇ। ਉਹਨਾਂ ਨੇ ਕਿਹਾ ਸੀ ਕਿ ਮੈਂ ਕੇਂਦਰ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਇਹਨਾਂ ਦਾ ਐਲਓਸੀ ਜਾਰੀ ਕਰ ਦਿੱਤਾ ਜਾਵੇ, ਕਿਉਂਕਿ ਇਹ ਲੋਕ ਖੁਦ ਵਿਦੇਸ਼ ਚਲੇ ਜਾਣਗੇ। ਮਜੀਠੀਆ ਨੇ ਇਸ ਬਿਆਨ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਸ਼ੇਅਰ ਕੀਤਾ ਸੀ। ਵਿਜੀਲੈਂਸ ਬਿਊਰੋ ਦੁਆਰਾ ਪੱਚੀ ਜੂਨ ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਅੰਮ੍ਰਿਤਸਰ ਤੇ ਚੰਡੀਗੜ੍ਹ ਰਿਹਾਇਸ਼ ਸਮੇਤ ਕਈ ਥਾਵਾਂ ਤੇ ਛਾਪੇਮਾਰੀ ਕੀਤੀ ਗਈ। ਸੋ ਉਹਨਾਂ ਖਿਲਾਫ ਸਬੂਤ ਮਿਲਣ ਤੇ ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਸੋ ਮੋਹਾਲੀ ਕੋਰਟ ਵਿੱਚ ਛੱਬੀ ਜੂਨ ਦੀ ਪੇਸ਼ੀ ਦੌਰਾਨ ਵਿਜੀਲੈਂਸ ਨੇ ਪੰਜ ਸੌ ਚਾਲੀ ਕਰੋੜ ਵਿੱਤੀ ਲੈਣ ਦੇਣ ਦੀ ਗੜਬੜੀ ਦੇ ਤੱਥ ਕੋਰਟ ਸਾਹਮਣੇ ਰੱਖੇ, ਜਿਸ ਤੋਂ ਬਾਅਦ ਜਾਂਚ ਲਈ ਮਜੀਠੀਆ ਨੂੰ ਸੱਤ ਦਿਨਾਂ ਦੇ ਰਿਮਾਂਡ ਤੇ ਭੇਜਿਆ ਗਿਆ ਸੀ। ਸੋ ਸੱਤ ਦਿਨਾਂ ਦਾ ਰਿਮਾਂਡ ਦੋ ਜੁਲਾਈ ਨੂੰ ਖਤਮ ਹੋ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਮੋਹਾਲੀ ਕੋਰਟ ਵਿੱਚ ਪੇਸ਼ ਕੀਤਾ ਗਿਆ। ਸੋ ਇਸ ਵਾਰ ਵਿਜੀਲੈਂਸ ਨੇ ਕੋਰਟ ਸਾਹਮਣੇ ਤੱਥ ਰੱਖੇ ਕਿ ਮਜੀਠੀਆ ਦੀਆਂ ਹੋਰ ਸੂਬਿਆਂ ਵਿੱਚ ਵੀ ਵਿੱਤੀ ਗੜਬੜੀਆਂ ਸਾਹਮਣੇ ਆਈਆਂ ਨੇ। ਸੋ ਇਹਨਾਂ ਦੇ ਵਿੱਚ ਯੂਪੀ, ਹਿਮਾਚਲ ਪ੍ਰਦੇਸ਼ ਤੇ ਦਿੱਲੀ ਵਰਗੇ ਸੂਬਿਆਂ ਵਿੱਚ ਜਾਇਦਾਦ ਨੂੰ ਲੈ ਕੇ ਕਈ ਚੀਜ਼ਾਂ ਸਾਹਮਣੇ ਰੱਖੀ ਗਈਆਂ ਨੇ। ਵਿਜੀਲੈਂਸ ਦਾ ਕਹਿਣਾ ਸੀ ਕਿ ਮਜੀਠੀਆ ਨੂੰ ਹੋਰ ਸੂਬਿਆਂ ਵਿੱਚ ਜਾਂਚ ਲਈ ਲੈ ਕੇ ਜਾਣਾ ਪਵੇਗਾ। ਇਸ ਸਭ ਤੱਥ ਨੂੰ ਸੁਣਨ ਤੋਂ ਬਾਅਦ ਹੀ ਮੋਹਾਲੀ ਕੋਰਟ ਨੇ ਉਹਨਾਂ ਦਾ ਰਿਮਾਂਡ ਚਾਰ ਦਿਨ ਹੋਰ ਵਧਾ ਦਿੱਤਾ ਸੀ। ਐਸਵਾਈਐਲ ਨਹਿਰ ਨੂੰ ਲੈ ਕੇ ਪੰਜਾਬ ਹਰਿਆਣਾ ਵਿੱਚ ਇੱਕ ਵਾਰ ਫਿਰ ਤੋਂ ਇਹ ਦੋਵੇਂ ਆਮੋ ਸਾਹਮਣੇ ਹੋ ਰਹੇ ਨੇ। ਸੋ ਕੇਂਦਰੀ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਦੀ ਅਗਵਾਈ ਦੇ ਵਿੱਚ ਦੋਹਾਂ ਸੂਬਿਆਂ ਦੇ ਮੁੱਖ ਮੰਤਰੀਆਂ ਦੀ ਬੈਠਕ ਨੌਂ ਜੁਲਾਈ ਨੂੰ ਹੋਣ ਜਾ ਰਹੀ ਹੈ। ਮੰਤਰੀ ਸੀ ਆਰ ਪਾਟਿਲ ਨੇ ਬੀਤੀ ਦਿਨੀ ਐਸਵਾਈਐਲ ਮੁੱਦੇ ਨੂੰ ਲੈ ਕੇ ਦੋਹਾਂ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਚਿੱਠੀ ਭੇਜੀ ਸੀ। ਐਸਵਾਈਐਲ ਮੁੱਦੇ ਨੂੰ ਸੁਲਝਾਉਣ ਨੂੰ ਲੈ ਕੇ ਇਹ ਬੈਠਕ ਹੋ ਰਹੀ ਹੈ ਤਾਂ ਕਿ ਦੋਹਾਂ ਸੂਬਿਆਂ ਵਿੱਚ ਚੱਲ ਰਿਹਾ ਪਾਣੀ ਦਾ ਵਿਵਾਦ ਖਤਮ ਹੋ ਸਕੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਇਸ ਮੁੱਦੇ ਨੂੰ ਲੈ ਕੇ ਬੈਠਕਾਂ ਦਾ ਦੌਰ ਚੱਲਿਆ ਹੈ, ਪਰ ਅਜੇ ਤੱਕ ਇਸ ਤੇ ਕੋਈ ਹੱਲ ਨਹੀਂ ਨਿਕਲ ਸਕਿਆ। ਇਸ ਤੋਂ ਪਹਿਲਾਂ ਸਾਬਕਾ ਕੇਂਦਰੀ ਜਲ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਦੀ ਅਗਵਾਈ ਦੇ ਵਿੱਚ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਿਚਕਾਰ ਬੈਠਕ ਹੋਈ ਸੀ, ਪਰ ਉਸ ਵੇਲੇ ਵੀ ਹੱਲ ਨਹੀਂ ਨਿਕਲ ਸਕਿਆ ਸੀ। ਸੋ ਸੀਐਮ ਮਾਨ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਪਾਣੀ ਦਾ ਸੰਕਟ ਹੈ ਤੇ ਪੰਜਾਬ ਹਰਿਆਣਾ ਨੂੰ ਪਾਣੀ ਨਹੀਂ ਦੇਵੇਗਾ। ਸੋ ਸੁਪਰੀਮ ਕੋਰਟ ਨੇ ਪੰਜਾਬ ਤੇ ਹਰਿਆਣੇ ਵਿਚਕਾਰ ਚੱਲ ਰਹੇ ਪਾਣੀ ਦੇ ਵਿਵਾਦ ਨੂੰ ਹੱਲ ਕਰਨ ਦੇ ਨਿਰਦੇਸ਼ ਦਿੱਤੇ ਸਨ। ਸੁਪਰੀਮ ਕੋਰਟ ਨੇ ਜਲ ਸ਼ਕਤੀ ਮੰਤਰੀ ਨੂੰ ਇਸ ਮੁੱਦੇ ਨੂੰ ਹੱਲ ਕਰਨ ਦੇ ਨਿਰਦੇਸ਼ ਦਿੱਤੇ ਸਨ। ਸੋ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੁਣ ਕੇਂਦਰੀ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਨੇ ਦੋਹਾਂ ਸੂਬਿਆਂ ਦੇ ਮੁੱਖ ਮੰਤਰੀਆਂ ਦੀ ਮੀਟਿੰਗ ਸੱਦੀ ਹੈ। ਸੋ ਦੱਸ ਦਈਏ ਕਿ ਐਸਵਾਈਐਲ ਮੁੱਦਾ ਉੱਨੀ ਸੌ ਇਕਿਆਸੀ ਦਾ ਹੈ, ਜਦੋਂ ਦੋਹਾਂ ਸੂਬਿਆਂ ਦੇ ਵਿੱਚ ਪਾਣੀ ਦੀ ਵੰਡ ਨੂੰ ਲੈ ਕੇ ਸਮਝੌਤਾ ਹੋਇਆ ਸੀ ਤੇ ਨਹਿਰ ਬਣਾਉਣ ਦਾ ਫੈਸਲਾ ਲਿਆ ਗਿਆ ਸੀ। ਇਸੇ ਤਹਿਤ ਹੀ ਦੋ ਸੌ ਚੌਦਾਂ ਕਿਲੋਮੀਟਰ ਲੰਮੀ ਨਹਿਰ ਬਣਾਉਣ ਦੀ ਯੋਜਨਾ ਤਿਆਰ ਕੀਤੀ ਗਈ। ਇਸ ਦੇ ਵਿੱਚ ਇੱਕ ਸੌ ਬਾਰਾਂ ਕਿਲੋਮੀਟਰ ਲੰਮੀ ਨਹਿਰ ਪੰਜਾਬ ਦੇ ਵਿੱਚ ਬਣਾਉਣ ਦਾ ਫੈਸਲਾ ਕੀਤਾ ਗਿਆ ਤੇ ਬਾਨਵੇਂ ਕਿਲੋਮੀਟਰ ਲੰਮੀ ਨਹਿਰ ਹਰਿਆਣਾ ਦੇ ਵਿੱਚ ਬਣਾਈ ਜਾਣੀ ਸੀ। ਹਾਲਾਂਕਿ ਹਰਿਆਣਾ ਨੇ ਨਹਿਰ ਦੀ ਉਸਾਰੀ ਕਰ ਲਈ ਸੀ, ਪਰ ਪੰਜਾਬ ਨੇ ਉੱਨੀ ਸੌ ਬਿਆਸੀ ਤੋਂ ਬਾਅਦ ਇਸ ਯੋਜਨਾ ਨੂੰ ਠੰਡੇ ਬਸਤੇ ਵਿੱਚ ਪਾ ਰੱਖਿਆ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਕੋਰਟ ਨੇ ਉਹਨਾਂ ਵਿਰੁੱਧ ਦਾਇਰ ਚੋਣ ਪਟੀਸ਼ਨ ਖਾਰਿਜ ਕਰ ਦਿੱਤੀ ਹੈ। ਇਹ ਚੋਣ ਪਟੀਸ਼ਨ ਜਲੰਧਰ ਦੇ ਗੌਰਵ ਲੁਥਰਾ ਦੁਆਰਾ ਦਾਇਰ ਕੀਤੀ ਗਈ ਸੀ। ਪਿਛਲੀਆਂ ਕੁਝ ਸੁਣਵਾਈਆਂ ਦੇ ਵਿੱਚ ਉਸ ਦੇ ਵਕੀਲ ਦੁਆਰਾ ਪੇਸ਼ ਨਹੀਂ ਕੀਤਾ ਜਾ ਰਿਹਾ ਸੀ। ਇਸ ਦੇ ਲਈ ਅੱਜ ਹਾਈ ਕੋਰਟ ਨੇ ਇਸ ਚੋਣ ਪਟੀਸ਼ਨ ਨੂੰ ਡਿਸਮਿਸ ਐਜ਼ ਡਿਫਾਲਟ ਕਰਾਰ ਦੇ ਕੇ ਖਾਰਿਜ ਕਰ ਦਿੱਤਾ ਹੈ। ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਕੋਰਟ ਨੇ ਉਨ੍ਹਾਂ ਵਿਰੁੱਧ ਦਾਇਰ ਚੋਣ ਪਟੀਸ਼ਨ ਖਾਰਿਜ ਕਰ ਦਿੱਤੀ ਹੈ। ਸੋ ਇਹ ਚੋਣ ਪਟੀਸ਼ਨ ਜਲੰਧਰ ਦੇ ਗੌਰਵ ਲੁਥਰਾ ਦੁਆਰਾ ਦਾਇਰ ਕੀਤੀ ਗਈ ਸੀ। ਪਿਛਲੀਆਂ ਕੁਝ ਸੁਣਵਾਈਆਂ ਦੇ ਵਿੱਚ ਉਹਨਾਂ ਦੇ ਵਕੀਲ ਦੁਆਰਾ ਪੇਸ਼ ਨਹੀਂ ਕੀਤਾ ਜਾ ਰਿਹਾ ਸੀ। ਇਸ ਲਈ ਅੱਜ ਹਾਈ ਕੋਰਟ ਨੇ ਇਸ ਚੋਣ ਪਟੀਸ਼ਨ ਨੂੰ ਡਿਸਮਿਸ ਐਜ਼ ਡਿਫਾਲਟ ਕਰਾਰ ਦੇ ਕੇ ਖਾਰਿਜ ਕਰ ਦਿੱਤਾ ਹੈ। ਸੋ ਗੌਰਵ ਲੁਥਰਾ ਨੇ ਚੰਨੀ ਦੀ ਚੋਣ ਵਿਰੁੱਧ ਹਾਈ ਕੋਰਟ ਵਿੱਚ ਦਾਇਰ ਚੋਣ ਪਟੀਸ਼ਨ ਵਿੱਚ ਦੋਸ਼ ਲਗਾਇਆ ਸੀ ਕਿ ਚੰਨੀ ਨੇ ਚੋਣ ਕਮਿਸ਼ਨ ਨੂੰ ਚੋਣ ਖਰਚਿਆਂ ਸਮੇਤ ਕਈ ਗਲਤ ਜਾਣਕਾਰੀ ਦਿੱਤੀਆਂ ਨੇ। ਇੰਨਾ ਹੀ ਨਹੀਂ, ਉਹਨਾਂ ਨੇ ਹਾਈ ਕੋਰਟ ਨੂੰ ਆਪਣੇ ਚੋਣ ਖਰਚਿਆਂ ਦਾ ਪੂਰਾ ਵੇਰਵਾ ਵੀ ਨਹੀਂ ਦਿੱਤਾ। ਸੋ ਪਟੀਸ਼ਨਕਰਤਾ ਨੇ ਦੋਸ਼ ਲਗਾਇਆ ਹੈ ਕਿ ਇਨ੍ਹਾਂ ਚੋਣਾਂ ਦੌਰਾਨ ਕਈ ਰੈਲੀਆਂ ਕੀਤੀ ਗਈਆਂ, ਜਿਨ੍ਹਾਂ ਲਈ ਚੋਣ ਕਮਿਸ਼ਨ ਤੋਂ ਕੋਈ ਆਗਿਆ ਨਹੀਂ ਲਈ ਗਈ ਸੀ। ਇਸ ਦੇ ਬਾਵਜੂਦ ਚੋਣ ਕਮਿਸ਼ਨ ਨੇ ਚੰਨੀ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ। ਪਟੀਸ਼ਨਕਰਤਾ ਨੇ ਇਸ ਬਾਰੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ, ਪਰ ਇਸ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਸੋ ਇਸ ਲਈ ਗੌਰਵ ਲੁਥਰਾ ਨੇ ਚਰਨਜੀਤ ਸਿੰਘ ਚੰਨੀ ਦੀ ਚੋਣ ਵਿਰੁੱਧ ਹਾਈ ਕੋਰਟ ਵਿੱਚ ਚੋਣ ਪਟੀਸ਼ਨ ਦਾਇਰ ਕੀਤੀ ਸੀ ਅਤੇ ਉਹਨਾਂ ਦੀ ਚੋਣ ਰੱਦ ਕਰਨ ਦੀ ਮੰਗ ਕੀਤੀ ਸੀ। ਸੋ ਹਲਕਾ ਸੁਨਾਮ ਦੇ ਪਿੰਡ ਲੌਂਗੋਵਾਲ ਪਹੁੰਚੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਸਿੱਖਿਆ ਦੇ ਮੰਦਰ ਸ਼ਹੀਦ ਭਗਵਾਨ ਸਿੰਘ ਮੈਮੋਰੀਅਲ ਸਕੂਲ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਹੈ। ਇਸ ਉਦਘਾਟਨ ਦੇ ਵਿੱਚ ਪਹੁੰਚੇ ਸਟਾਫ ਮੈਂਬਰ, ਐਡਮਿਨਿਸਟ੍ਰੇਸ਼ਨ ਦੇ ਅਫਸਰ ਅਤੇ ਸੀਨੀਅਰ ਮੀਤ ਪ੍ਰਧਾਨਾਂ ਦਾ ਅਮਨ ਅਰੋੜਾ ਦੇ ਵੱਲੋਂ ਦਿਲੋਂ ਧੰਨਵਾਦ ਕੀਤਾ ਗਿਆ। ਜਿਵੇਂ ਕਿ ਆਪ ਸਰਕਾਰ ਪੰਜਾਬ ਦੇ ਬਿਹਤਰ ਭਵਿੱਖ ਦੇ ਲਈ ਚੰਗੇ ਕਾਰਜ ਕਰਦੀ ਰਹਿੰਦੀ ਹੈ, ਉਸੇ ਤਹਿਤ ਹੀ ਉਹਨਾਂ ਵੱਲੋਂ ਸਿੱਖਿਆ ਖੇਤਰ ਨੂੰ ਲੈ ਕੇ ਅੱਜ ਸੁਨਾਮ ਹਲਕੇ ਦੇ ਪਿੰਡ ਲੌਂਗੋਵਾਲ ਵਿਖੇ ਸ਼ਹੀਦ ਭਗਵਾਨ ਸਿੰਘ ਮੈਮੋਰੀਅਲ ਸਕੂਲ ਦਾ ਉਦਘਾਟਨ ਕੀਤਾ ਗਿਆ। ਸੋ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੰਮ ਰਹਿ ਗਏ ਨੇ, ਆਪ ਸਰਕਾਰ ਉਹ ਵੀ ਜਲਦੀ ਹੀ ਪੂਰੇ ਕਰੇਗੀ।
ਤੇ ਅੱਜ ਜਿਸ ਜਿਸ ਅ, ਅ, ਜੋ ਵਿੱਦਿਆ ਦੇ ਮੰਦਿਰ ਦੇ ਉੱਪਰ ਆਪਾਂ ਇੱਥੇ ਇਕੱਠੇ ਹੋਏ ਹਾਂ, ਬਹੁਤ ਵਧੀਆ ਬਿਲਡਿੰਗ ਬਣੀ ਹੈ, ਸ਼ਾਨਦਾਰ ਕਮਰੇ ਨੇ, ਸਾਰਾ ਇਨਫਰਾਸਟ੍ਰਕਚਰ ਬੜੇ ਵਧੀਆ ਹੈ। ਅਸੀਂ ਰਾਉਂਡ ਲਗਾ ਕੇ ਆਇਆ, ਬੱਚਿਆਂ ਦੇ ਵਿੱਚ ਬੜਾ ਕੌਨਫੀਡੈਂਸ ਹੈ। ਜਿੱਥੇ ਪੀਡਬਲਯੂਡੀ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਐਜੂਕੇਸ਼ਨ ਡਿਪਾਰਟਮੈਂਟ ਇਸ ਇੰਨੀ ਵਧੀਆ ਬਿਲਡਿੰਗ ਦੇ ਲਈ ਵਧਾਈ ਦਾ ਪਾਤਰ ਹੈ, ਉੱਥੇ ਹੀ ਮੈਂ ਮੇਰੀ ਇਹਨਾਂ ਬੱਚਿਆਂ ਨੂੰ, ਬੇਟੀਆਂ ਨੂੰ ਜ਼ਰੂਰ ਇੱਕ ਗੱਲ ਕਹਿਣਾ ਚਾਹੂੰਗਾ। ਸਾਰੇ ਕਮਰਿਆਂ ਦੇ ਵਿੱਚ ਗਏ, ਕਲਾਸਰੂਮਾਂ ਦੇ ਵਿੱਚ, ਸਾਰੇ ਬੱਚਿਆਂ ਨੇ ਕਿਹਾ ਕਿ ਜੀ ਅਸੀਂ ਬਹੁਤ ਖੁਸ਼ ਹਾਂ, ਤੁਸੀਂ ਇੰਨੀ ਵਧੀਆ ਬਿਲਡਿੰਗ ਦਿੱਤੀ। ਪਰ ਬੇਟਾ, ਮੈਂ ਤੁਹਾਡੇ ਤੋਂ ਹੁਣ ਅੱਜ ਇੱਕ ਚੀਜ਼ ਮੰਗਦਾ, ਤੁਸੀਂ ਮੇਰੀਆਂ ਬੇਟੀਆਂ ਹੋ ਸਾਰੀਆਂ, ਮੈਂ ਤੁਹਾਡੇ ਤੋਂ ਇੱਕ ਚੀਜ਼ ਮੰਗਦਾ ਕਿ ਆਹ ਬਿਲਡਿੰਗ ਦੇਣਾ ਸਰਕਾਰ ਦਾ ਸਾਡੀ ਡਿਊਟੀ ਸੀ, ਅਸੀਂ ਦੇਤਾ। ਇਨਫਰਾਸਟ੍ਰਕਚਰ, ਟੀਚਰਸ ਉਹ ਸਾਰੇ ਦੇਣ ਦੀ ਡਿਊਟੀ ਹੈ, ਉਹ ਸਾਰੇ ਹੋਣਗੇ। ਪਰ ਮੈਂ ਤੁਹਾਡੇ ਤੋਂ ਉਸ ਦਿਨ ਤੁਸੀਂ ਖੁਸ਼ ਹੋਗੇ ਬਿਲਡਿੰਗ ਦੇਖ ਕੇ, ਮੈਂ ਉਸ ਦਿਨ ਖੁਸ਼ ਹੋਊਂਗਾ ਜਿਸ ਦਿਨ ਇਸ ਬਿਲਡਿੰਗ ਤੋਂ, ਇਸ ਸਕੂਲ ਤੋਂ ਵੱਡੀ ਗਿਣਤੀ ਦੇ ਵਿੱਚ, ਮੈਂ ਤਾਂ ਕਹੂੰਗਾ ਹਰ ਬੱਚੀ ਇਸ ਮੁਕਾਮ ਤੱਕ ਪਹੁੰਚੇ, ਇੰਨੀ ਕਾਮਯਾਬੀ ਹਾਸਲ ਕਰੇ ਆਪੋ ਆਪਣੇ ਫੀਲਡ ਦੇ ਵਿੱਚ, ਚਾਹੇ ਕੋਈ ਡਾਕਟਰ ਬਣਨਾ ਚਾਹੁੰਦੀ ਹੈ, ਕੋਈ ਕੋਈ ਇੰਜੀਨੀਅਰ ਬਣਨਾ ਚਾਹੁੰਦੀ ਹੈ, ਕੋਈ ਆਈਏਐਸ ਆਈਪੀਐਸ ਬਣਨਾ ਚਾਹੁੰਦੀ ਹੈ, ਕੋਈ ਲੀਡਰ ਬਣਨਾ ਚਾਹੁੰਦੀ ਹੈ, ਕੋਈ ਬਿਜ਼ਨਸ ਵੂਮਨ ਬਣਨਾ ਚਾਹੁੰਦੀ ਹੈ। ਇੰਨੀ ਕੁ ਕਾਮਯਾਬੀ ਤੁਸੀਂ ਹਾਸਲ ਕਰੋ ਕਿ ਤੁਸੀਂ ਇਕੱਲੇ ਆਪ ਦਾ ਜਾਂ ਆਪਦੇ ਮਾਪਿਆਂ ਦਾ ਜਾਂ ਲੌਂਗੋਵਾਲ ਦਾ ਨਹੀਂ ਜਾਂ ਇਕੱਲੇ ਪੰਜਾਬ ਦਾ ਨਹੀਂ, ਪੂਰੇ ਦੁਨੀਆ ਦੇ ਵਿੱਚ ਤੁਸੀਂ ਪੰਜਾਬ ਦਾ ਨਾਮ ਹੈ ਜਿਹੜਾ ਉਹ ਰੌਸ਼ਨ ਕਰੋ। ਇੰਨੀ ਮਿਹਨਤ ਤੁਸੀਂ ਸਾਰਿਆਂ ਨੇ ਕਰਨੀ ਹੈ। ਜੇ ਮੇਰੀ ਇਸ ਗੱਲ ਦੇ ਨਾਲ ਸਹਿਮਤ, ਇੱਕ ਵਾਰ ਦੋਹੇ ਬਾਹਾਂ ਖੜੀਆਂ ਕਰਕੇ ਮੈਨੂੰ ਵਿਸ਼ਵਾਸ ਦਿਵਾ ਦਿਓ ਕਿ ਅਸੀਂ ਇੰਨੀ ਮਿਹਨਤ ਕਰਾਂਗੇ ਔਰ ਕਾਮਯਾਬ ਹੈ ਜਿਹੜਾ ਉਹ ਹੋਵਾਂਗੇ, ਤਾਂ ਕਿ ਲੌਂਗੋਵਾਲ ਦਾ ਨਾਮ ਹੈ ਜਿਹੜਾ ਉਹ ਰੌਸ਼ਨ ਕਰੋ। ਤਾਂ ਮੇਰੀ
ਅਖੀਰ ਉਹਨਾਂ ਉਮੀਦ ਜਤਾਈ ਹੈ ਕਿ ਕਿਸੇ ਵੀ ਵਿਦਿਆਰਥੀ ਦਾ ਕਿਸੇ ਵੀ ਫੀਲਡ ਦਾ ਰਿਜ਼ਲਟ ਪੰਜਾਬ ਜਾਂ ਫਿਰ ਆਲ ਇੰਡੀਆ ਲੈਵਲ ਦਾ ਆਏ ਤਾਂ ਉਸ ਵਿਦਿਆਰਥੀ ਦਾ ਨਾਂ ਐਸੇ ਸਕੂਲ ਤੋਂ ਸੁਣਨ ਨੂੰ ਮਿਲੇ।
ਅੰਮ੍ਰਿਤਸਰ ਤੋਂ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਪਰਿਵਾਰਕ ਝਗੜੇ ਨੇ ਖੂਨੀ ਰੂਪ ਧਾਰ ਲਿਆ ਹੈ। ਸੀਆਰਪੀਐਫ ਦੇ ਸੇਵਾ ਮੁਕਤ ਡੀਐਸਪੀ ਤਰਸੇਮ ਸਿੰਘ ਦੇ ਵੱਲੋਂ ਆਪਣੇ ਹੀ ਪੁੱਤਰ ਨੂੰ ਤੇ ਪਹਿਲੀ ਪਤਨੀ ਤੇ ਗੋਲੀਆਂ ਚਲਾਈਆਂ ਗਈਆਂ ਨੇ। ਇਸ ਘਟਨਾ ਵਿੱਚ ਉਸ ਦੇ ਪੁੱਤਰ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ ਹੈ, ਜਦਕਿ ਪਤਨੀ ਤੇ ਨੂੰਹ ਜ਼ਖਮੀ ਹੋਏ ਨੇ। ਪਤਨੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਇਹ ਘਟਨਾ ਥਾਣਾ ਸਦਰ ਅੰਮ੍ਰਿਤਸਰ ਦੇ ਬਾਹਰ ਵਾਪਰੀ, ਜਿੱਥੇ ਪਰਿਵਾਰਕ ਜਾਇਦਾਦੀ ਝਗੜੇ ਦਾ ਮਾਮਲਾ ਲੈ ਕੇ ਘਰ ਦੇ ਮੈਂਬਰ ਥਾਣੇ ਪਹੁੰਚੇ ਹੋਏ ਸਨ। ਥਾਣੇ ਦੇ ਅੰਦਰ ਬਹਿਸ ਹੋਣ ਤੋਂ ਬਾਅਦ ਤਰਸੇਮ ਸਿੰਘ ਬਾਹਰ ਨਿਕਲਿਆ ਤੇ ਆਪਣੇ ਕੋਲ ਰੱਖੀ ਬੱਤੀ ਬੋਰ ਦੀ ਪਿਸਤੌਲ ਦੇ ਨਾਲ ਗੋਲੀ ਚਲਾ ਦਿੱਤੀਆਂ। ਸੋ ਪੁਲਿਸ ਅਧਿਕਾਰੀ ਏਸੀਪੀ ਰਿਸ਼ਵ ਭੋਲਾ ਨੇ ਇਸ ਮਾਮਲੇ ਸੰਬੰਧੀ ਪੂਰੀ ਜਾਣਕਾਰੀ ਦਿੱਤੀ ਹੈ।
ਇਹ ਓਰੀਜਨਲੀ ਰਾਜਾ ਸਾਂਸੀ ਤੋਂ ਹੈ। ਦੇ ਵਰ ਪਾਸਿੰਗ ਬਾਏ ਇੱਥੇ ਹਸਪੀਟਲ ਦੇ ਕੋਲ ਇਹਨੇ ਬਾਹਰ ਸਾਮਣੇ, ਹਲੇ ਥਾਣੇ ਮਤਲਬ ਦੇ ਥਾਣੇ ਦੇ ਬਿਲਕੁਲ ਵਿੱਚ ਨਹੀਂ ਹੋਇਆ, ਬਟ ਥਾਣੇ ਤੋਂ ਬਾਹਰ ਜਿਹੜਾ ਸੀਗਾ ਉਧਰ ਇਹਨਾਂ ਦੀ ਝੜਪ ਹੋਈ ਆਪਸ ਦੇ ਵਿੱਚ।
ਸਰ, ਸਾਹਮਣੇ ਵੇਖ ਕੇ ਜੀ।
ਫਿਰ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ, ਉਸ ਤੋਂ ਬਾਅਦ ਜਿਹੜੇ ਸਾਡੇ ਨਾਕਾਬੰਦੀ ਹੈ ਇੱਥੇ ਲੱਗੀ ਹੋਈ ਹੈ, I would really commend them, ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਸ ਨੂੰ ਓਵਰਪਾਵਰ ਕਰਨਾ ਕਰੇਜ ਦਾ ਗੱਲ ਹੈਗੀ ਜੀ।
ਸਾਹਮਣੇ ਵੇਖ ਕੇ।
ਉਹਨੇ ਨਾਲ ਦੀ ਨਾਲ ਉਹਨੂੰ ਫੜਿਆ ਜੀ ਤੇ ਉਹਨੂੰ ਫੜ ਕੇ ਨਾਲ ਦੀ ਨਾਲ ਮਜੀਠਾ ਰੋਡ ਥਾਣੇ ਦਾ ਏਰੀਆ ਪੈਂਦਾ ਹੈ ਤੇ ਉੱਥੇ ਨਾਲ ਦੀ ਨਾਲ ਪੇਸ਼ ਕੀਤਾ ਜੀ।
ਸਰ, ਸਾਹਮਣੇ ਸਰ, ਕੋਈ ਕਾਰਨ ਪਤਾ ਲੱਗਾ ਜੀ ਗੋਲੀ ਕਿਉਂ ਚਲਾਈ ਗਈ?
ਕਾਰਨ ਇਹੀ ਹੈ ਕਿ ਇਹਨਾਂ ਦਾ ਮੈਰਿਟਲ ਡਿਸਪਿਊਟ ਸੀ, ਦੋ ਮੈਰਿਜਸ ਸੀਗੇ। ਪਹਿਲੇ ਵਾਈਫ ਦੇ ਨਾਲ ਪ੍ਰਾਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ 'ਚ ਰਹਿੰਦਾ ਸੀਗਾ ਤੂੰ ਤੂੰ ਮੈਂ ਮੈਂ, ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜੀ।
ਜਿਸ ਪਿਸਤੌਲ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ, ਲਾਇਸੈਂਸੀ ਸੀ ਪਿਸਤੌਲ?
ਹਾਂਜੀ, ਇਹ ਲਾਇਸੈਂਸ ਸੀਗਾ। ਇਹ ਸੀਆਰਪੀਐਫ ਦੇ ਫਾਰਮਰ EMPLOYE ਹੈਗੇ ਜੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਦੀ ਵੀ ਜੌਬ ਕੀਤੀ ਸੀ, ਤਾਂ ਇਹਨਾਂ ਕੋਲ ਲਾਇਸੈਂਸਡ ਵੈਪਨ ਸੀਗਾ ਜੀ ਸਾਡੇ ਕੋਲੋਂ।
ਸਰ, ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜਿਹਦੇ ਵੱਲੋਂ ਗੋਲੀ ਚਲਾਈ ਗਈ?
ਹਾਂਜੀ, ਉਹਨਾਂ ਨੂੰ ਨਾਲ ਦੀ ਨਾਲ, ਉਹੀ ਮੈਂ ਕਹਿਣਾ ਚਾਹੁੰਦਾ ਕਿ it's a very commendable effort ਕਿ ਜਿਹੜੇ ਨਾਕਾਬੰਦੀ ਤੇ ਇਹਨਾਂ ਨੇ ਉਹਨਾਂ ਨੂੰ ਓਵਰਪਾਵਰ ਕੀਤਾ। ਕਿਸੇ ਜਿਸਨੇ ਫਾਇਰ ਕੀਤਾ ਹੋਵੇ, ਜਿਹਦੇ ਕੋਲ ਵੈਪਨ ਹੋਵੇ, ਉਹਨੂੰ ਕਰ- ਕਾਫੀ ਕਰੇਜੀਅਸ ਚੀਜ਼ ਮੈਂ ਮੰਨਦਾ ਕਿ ਉਹਨੂੰ ਫੜ ਕੇ ਉਹਨੂੰ ਓਵਰਪਾਵਰ ਕਰਨਾ ਜੀ।
ਤੇ ਕੀ ਕੰਡੀਸ਼ਨ?
ਕਿੰਨੇ ਲੋਕਾਂ ਨੂੰ ਗੋਲੀਆਂ ਵੱਜੀਆਂ? ਕੌਣ ਕੌਣ ਸੀ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ?
ਹਲੇ ਫਿਲਹਾਲ ਇੱਕ ਦੀ ਪੱਕੀ ਪੁਸ਼ਟੀ ਹੈ ਜੀ, ਬਾਕੀ ਨੂੰ ਹਸਪੀਟਲ ਲੈ ਕੇ ਗਏ ਹੋਏ ਆ। ਇੱਕ ਥੋੜਾ ਕ੍ਰਿਟੀਕਲੀ ਇਲ ਹੈ, ਉਹਦਾ ਇਲਾਜ ਚੱਲ ਰਿਹਾ। ਰੈਸਟ ਅਸੀਂ ਵੈਰੀਫਾਈ ਕਰ ਰਹੇ ਹਾਂ because it's recent incident, ਤੇ ਉਹਦੇ ਤੇ ਹਲੇ ਹੋਰ ਤਫਤੀਸ਼ ਕਰਕੇ ਤੁਹਾਨੂੰ ਅਸੀਂ ਬੈਟਰ ਫੈਕਟਸ ਦੱਸ ਪਾਵਾਂਗੇ।
ਕਿੰਨੇ ਕਿੰਨੇ ਰਾਉਂਡ ਫਾਇਰ?
ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਤਰਸੇਮ ਸਿੰਘ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ। ਉਸ ਕੋਲੋਂ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਸੋ ਗ੍ਰਿਫਤਾਰ ਮੁਲਜ਼ਮ ਰਾਜਾ ਸੰਸੀ ਇਲਾਕੇ ਦਾ ਨਿਵਾਸੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਕਾਨੂੰਨੀ ਕਾਰਵਾਈ ਅਗਲੇ ਪੱਧਰ ਤੇ ਚੱਲ ਰਹੀ ਹੈ। ਇੱਕ ਪਾਸੇ ਪੰਜਾਬ ਸਰਕਾਰ ਸੂਬੇ ਨੂੰ ਭ੍ਰਿਸ਼ਟਾਚਾਰ ਮੁਕਤ ਕਰਨ ਵਿੱਚ ਜੁਟੀ ਹੋਈ ਹੈ ਅਤੇ ਰਿਸ਼ਵਤ ਮੰਗਣ ਵਾਲੇ ਅਧਿਕਾਰੀਆਂ ਅਫਸਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ, ਸੋ ਦੂਸਰੇ ਪਾਸੇ ਪੰਜਾਬ ਪੁਲਿਸ ਦੇ ਵੱਡੇ ਅਫਸਰ ਰਿਸ਼ਵਤ ਦੇਣ ਅਤੇ ਲੈਣ ਦੇ ਮਾਮਲੇ ਵਿੱਚ ਕਾਬੂ ਕੀਤੇ ਜਾ ਰਹੇ ਨੇ। ਸੋ ਅਜਿਹਾ ਹੀ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ, ਜਿੱਥੇ ਪੁਲਿਸ ਵੱਲੋਂ ਆਪਣੇ ਹੀ ਇੱਕ ਡੀਐਸਪੀ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ ਫਰੀਦਕੋਟ ਪੁਲਿਸ ਦੇ ਵੱਲੋਂ D S P crime against women and childs Rajanpal ਨੂੰ ਇੱਕ ਘਰੇਲੂ ਮਾਮਲੇ ਨੂੰ ਸੁਲਝਾਉਣ ਦੇ ਵਿੱਚ ਕਥਿਤ ਰਿਸ਼ਵਤ ਲੈਣ ਅਤੇ ਆਪਣੇ ਖਿਲਾਫ ਇਸ ਮਾਮਲੇ ਵਿੱਚ ਐਸਐਸਪੀ ਦਫ਼ਤਰ ਵਿੱਚ ਹੋਈ ਸ਼ਿਕਾਇਤ ਦੇ ਨਿਪਟਾਰੇ ਦੇ ਲਈ ਰਿਸ਼ਵਤ ਦੇਣ ਦੇ ਮਾਮਲੇ ਹੇਠ ਕਾਬੂ ਕੀਤਾ ਗਿਆ ਅਤੇ ਹੁਣ ਉਸ ਖਿਲਾਫ ਵਿਭਾਗੀ ਕਾਰਵਾਈ ਦੇ ਆਦੇਸ਼ ਦਿੱਤੇ ਗਏ ਨੇ। ਇਸੇ ਪੂਰੇ ਮਾਮਲੇ ਸੰਬੰਧੀ ਐਸਐਸਪੀ ਫਰੀਦਕੋਟ ਡਾਕਟਰ ਪ੍ਰਿਗਿਆ ਜੈਨ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਜੀ, ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਸਾਨੂੰ ਸਖਤ ਹਦਾਇਤਾਂ ਹੈਗੀਆਂ ਕਿ ਇੱਕ ਬਿਲਕੁਲ ਸਾਫ਼ ਸੁਥਰਾ ਇੱਕ ਪ੍ਰਸ਼ਾਸਨ ਅ, ਸਾਡੇ ਵੱਲੋਂ ਦਿੱਤਾ ਜਾਣਾ ਹੈ ਸਾਰਿਆਂ ਵੱਲੋਂ ਔਰ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਕਰਪਸ਼ਨ ਦੇ ਅਗੇਂਸਟ ਰਹਿਣੀ ਹੈਗੀ। ਤੇ ਇਹਦੀ ਲੜੀ ਦੇ ਤਹਿਤ ਹੀ ਫਰੀਦਕੋਟ ਪੁਲਿਸ ਅ, ਦੇ ਕੋਲ ਔਰ ਐਸਐਸਪੀ ਦਫ਼ਤਰ ਦੇ ਕੋਲ ਇੱਕ ਸ਼ਿਕਾਇਤ ਆਈ ਸੀ, ਜਿਹਦੇ 'ਚ ਇੱਕ ਮੈਟਰੀਮੋਨੀਅਲ ਡਿਸਪਿਊਟ ਚੱਲਦਾ ਸੀ ਔਰ ਉਹਦੀ ਇੱਕ ਸ਼ਿਕਾਇਤ ਡੀਐਸਪੀ ਸੀਏਡਬਲਿਊ ਰਾਜਨਪਾਲ ਦੇ ਕੋਲ ਸੀ। ਔਰ ਸਾਡੇ ਕੋਲ ਕੱਲ੍ਹ ਇੱਕ ਸ਼ਿਕਾਇਤ ਆਈ ਕਿ ਉਸ ਡਿਸਪਿਊਟ ਨੂੰ ਸੈਟਲ ਕਰਾਉਣ ਦੇ ਬਦਲੇ ਡੀਐਸਪੀ ਨੇ ਅ, ਉਸ ਪਾਰਟੀ ਕੋਲੋਂ ਇੱਕ ਰਿਸ਼ਵਤ ਦੀ ਡਿਮਾਂਡ ਕੀਤੀ ਔਰ ਰਿਸ਼ਵਤ ਲਈ, ਔਰ ਇਸ ਤੋਂ ਬਾਅਦ ਇਹਨਾਂ ਨੇ ਹੋਰ ਵੀ ਉਹਨਾਂ ਕੋਲੋਂ ਪੈਸਿਆਂ ਦੀ ਡਿਮਾਂਡ ਕੀਤੀ, ਜਿਹਦੀ ਸ਼ਿਕਾਇਤ ਐਸਐਸਪੀ ਦਫ਼ਤਰ ਆਈ। ਉਹ ਜ- ਸ਼ਿਕਾਇਤ ਜਦੋਂ ਐਸਐਸਪੀ ਆਫਿਸ ਆਈ ਤਾਂ ਜਦੋਂ ਡੀਐਸਪੀ ਰਾਜਨਪਾਲ ਨੂੰ ਇਸ ਗੱਲ ਦੇ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੇ ਐਸਐਸਪੀ ਫਰੀਦਕੋਟ ਦੇ ਆਫਿਸ ਨੂੰ ਕੰਟੈਕਟ ਕੀਤਾ, ਇੱਥੇ ਆਏ ਔਰ ਇਹ ਸ਼ਿਕਾਇਤ ਨੂੰ ਰਫਾ ਦਫਾ ਕਰਨ ਦੇ ਇਵਜ਼ 'ਚ ਇੱਥੇ ਇੱਕ ਰਿਸ਼ਵਤ ਦੇਣ ਦੀ ਪੇਸ਼ਕਸ਼ ਵੀ ਕੀਤੀ। ਸੋ ਉਹ ਜਦੋਂ ਅ, ਮੇਰੇ ਧਿਆਨ 'ਚ ਆਇਆ ਤੇ ਅਸੀਂ ਇਮੀਡੀਏਟਲੀ ਇੱਕ ਐਕਸ਼ਨ ਉਹ 'ਚ ਲਿਆ ਔਰ ਇਹ 'ਚ ਇੱਕ F I R immediately register ਹੋਈ, F I R number two eighty nine under section seven and eight of P C Act at P S City Faridkot. ਔਰ ਉਸ F I R K register ਹੋਣ ਤੋਂ ਬਾਅਦ ਕੰਸਰਨ ਜਿਹੜੇ ਅਕਿਊਜ਼ਡ ਨੇ, ਉਹਨਾਂ ਦੀ ਅਰੈਸਟ ਹੋ ਚੁੱਕੀ ਹੈ ਔਰ ਅੱਗੇ ਇਹਦੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੈਡਮ, ਕਿੰਨੇ ਪੈਸੇ ਪਹਿਲਾਂ ਜਿਹੜੇ ਇਹਦੇ ਵੱਲੋਂ ਰਿਸ਼ਵਤ ਲਈ ਗਈ ਸੀ ਔਰ ਹੋਰ ਕਿੰਨੇ ਪੈਸਿਆਂ ਦੀ ਡਿਮਾਂਡ ਜਿਹੜੀ ਕੀਤੀ ਜਾ ਰਹੀ?
ਜੀ, ਇਹ ਜੋ ਇਨੀਸ਼ੀਅਲ ਸਾਡੇ ਕੋਲ ਇਨਫੋਰਮੇਸ਼ਨ ਹੈ, as per the F I R reports, ਇੱਕ ਲੱਖ ਰੁਪਏ ਦੀ ਇੰਟੀਮੇਸ਼ਨ ਸਾਡੇ ਕੋਲ ਹੈਗੀ ਔਰ ਅੱਗੇ ਇਹਦੇ ਵਿੱਚ ਤਫਤੀਸ਼ ਜਾਰੀ ਹੈ। ਜੋ ਵੀ ਫੈਕਟਸ ਅੱਗੇ ਆਉਣਗੇ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੌਰਾਨ ਡੀਐਸਪੀ ਰਾਜਨਪਾਲ ਨੇ ਕਿੰਨੀ ਰਿਸ਼ਵਤ ਲਈ, ਕਿੰਨੀ ਹੋਰ ਮੰਗ ਰਿਹਾ ਸੀ ਜਾਂ ਫਿਰ ਐਸਐਸਪੀ ਦਫ਼ਤਰ ਨੂੰ ਡੀਐਸਪੀ ਰਾਜਨਪਾਲ ਵੱਲੋਂ ਕਿੰਨੀ ਰਿਸ਼ਵਤ ਆਫਰ ਕੀਤੀ ਗਈ ਸੀ, ਇਸ ਬਾਰੇ ਪੁੱਛੇ ਸਵਾਲ ਤੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਕੋਈ ਸਾਰਥਕ ਜਵਾਬ ਨਾ ਦਿੰਦੇ ਹੋਏ ਕਿਹਾ ਕਿ ਇਹ ਤਫਤੀਸ਼ ਦਾ ਵਿਸ਼ਾ ਹੈ। ਸੋ ਡੀਐਸਪੀ ਰਾਜਨਪਾਲ ਪਿਛਲੇ ਕਰੀਬ ਇੱਕ ਸਾਲ ਤੋਂ ਫਰੀਦਕੋਟ ਵਿਖੇ ਤਾਇਨਾਤ ਸਨ ਅਤੇ ਕਰੀਬ ਤਿੰਨ ਸਾਲਾਂ ਬਾਅਦ ਰਿਟਾਇਰਡ ਹੋਣ ਵਾਲੇ ਸਨ। ਹਾਲਾਂਕਿ ਉਹਨਾਂ ਸੰਬੰਧੀ ਵਿਭਾਗੀ ਅਧਿਕਾਰੀਆਂ ਅਤੇ ਮੁਲਾਜ਼ਮਾਂ ਦਾ ਮੰਨਣਾ ਹੈ ਕਿ ਉਹ ਬੇਹੱਦ ਸ਼ਰੀਫ ਇਨਸਾਨ ਨੇ। ਹੁਣ ਵੇਖਣਾ ਹੋਵੇਗਾ ਕਿ ਸ਼ਿਕਾਇਤਕਰਤਾ ਜਾਂ ਫਿਰ ਪੁਲਿਸ ਦੇ ਦਾਅਵਿਆਂ ਵਿੱਚ ਕਿੰਨੀ ਕੁ ਸੱਚਾਈ ਹੈ ਅਤੇ ਇਸ ਮਾਮਲੇ ਵਿੱਚ ਅੱਗੇ ਕੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਂਦੀ ਹੈ। ਪੂਰੇ ਪੰਜਾਬ ਦੇ ਵਿੱਚ ਗਰਮੀ ਪੂਰੇ ਸਿਖਰਾਂ ਤੇ ਹੈ ਤੇ ਗਰਮੀ ਜ਼ਿਆਦਾ ਹੋਣ ਦੇ ਕਾਰਨ ਸਬਜ਼ੀਆਂ ਤੇ ਹੋਰ ਖਾਣ ਪੀਣ ਦੀਆਂ ਵਸਤੂਆਂ ਦੀਆਂ ਕੀਮਤਾਂ ਵਿੱਚ ਵੀ ਲਗਾਤਾਰ ਵਾਧਾ ਹੋ ਰਿਹਾ ਹੈ, ਕਿਉਂਕਿ ਗਰਮੀ ਜ਼ਿਆਦਾ ਹੋਣ ਦੇ ਕਾਰਨ ਜ਼ਿਆਦਾਤਰ ਸਬਜ਼ੀਆਂ ਖਰਾਬ ਹੋ ਜਾਂਦੀਆਂ ਨੇ। ਸਬਜ਼ੀ ਦੀ ਪੈਦਾਵਾਰ ਅਤੇ ਗਰਮੀ ਦੇ ਅਸਰ ਕਾਰਨ ਮੰਡੀਆਂ ਵਿੱਚ ਸਬਜ਼ੀਆਂ ਦੀ ਆਮਦ ਘੱਟ ਹੋਣ ਕਾਰਨ ਭਾਅ ਦੁੱਗਣੇ ਹੋ ਗਏ ਨੇ, ਜਿਸ ਨੇ ਆਮ ਲੋਕਾਂ ਦੇ ਰਸੋਈ ਘਰਾਂ ਦਾ ਬਜਟ ਹਿਲਾ ਕੇ ਰੱਖ ਦਿੱਤਾ ਹੈ। ਉੱਤਰੀ ਭਾਰਤ ਵਿੱਚ ਪਿਛਲੇ ਮਹੀਨੇ ਪਈ ਗਰਮੀ ਅਤੇ ਹੁਣ ਲਗਾਤਾਰ ਪਈ ਬਾਰਿਸ਼ ਕਾਰਨ ਸਬਜ਼ੀ ਦੀ ਫਸਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਉੱਥੇ ਹੀ ਦੂਸਰੇ ਪਾਸੇ ਦਿਹਾੜੀਦਾਰ ਮਜ਼ਦੂਰ ਲੋਕਾਂ ਨੂੰ ਵੀ ਆਪਣੀ ਦਿਹਾੜੀ ਤੋਂ ਵੱਧ ਪੈਸਾ ਸਬਜ਼ੀ ਖਰੀਦਣ ਵਿੱਚ ਖਰਚ ਕਰਨਾ ਪੈ ਰਿਹਾ ਹੈ। ਸਬਜ਼ੀ ਵਿਕਰੇਤਾਵਾਂ ਨੇ ਦੱਸਿਆ ਹੈ ਕਿ ਸਾਰੀਆਂ ਹੀ ਸਬਜ਼ੀਆਂ ਦੇ ਭਾਅ ਅਸਮਾਨੀ ਪਹੁੰਚ ਚੁੱਕੇ ਨੇ। ਜਿਹੜੀ ਸਬਜ਼ੀ ਪੰਜਾਹ ਰੁਪਏ ਕਿਲੋ ਸੀ, ਉਹ ਹੁਣ ਸੌ ਡੇਢ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ। ਸਬਜ਼ੀ ਵਿਕਰੇਤਾਵਾਂ ਦਾ ਇਹ ਵੀ ਕਹਿਣਾ ਹੈ ਕਿ ਕੰਮ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਰੇਟ ਵਧਣ ਕਾਰਨ ਲੋਕਾਂ ਵੱਲੋਂ ਸਬਜ਼ੀ ਖਰੀਦਣ ਤੋਂ ਗੁਰੇਜ਼ ਕੀਤਾ ਜਾ ਰਿਹਾ ਹੈ। ਜਿੱਥੇ ਲੋਕ ਕਿਲੋ ਸਬਜ਼ੀ ਖਰੀਦਦੇ ਸਨ, ਹੁਣ ਉਹ ਜਿਹੜੀ ਹੈ ਪਾਈਆ ਦੇ ਹਿਸਾਬ ਨਾਲ ਹੀ ਸਬਜ਼ੀ ਲੈ ਰਹੇ ਨੇ। ਸਬਜ਼ੀਆਂ ਹੁਣ ਹੋਰ ਸੂਬਿਆਂ ਤੋਂ ਆ ਰਹੀਆਂ ਨੇ।
ਸਬਜ਼ੀ ਲੈਣ ਆਇਆ ਸੀ ਜੀ, ਸਬਜ਼ੀ ਸਾਰੀ ਮਹਿੰਗੀ ਬੋਲੀ ਜਾਂਦੇ ਆ ਜੀ। ਕੋਈ ਸਬਜ਼ੀ ਆ ਪੁੱਛ ਲੈਣਾ, ਕੋਈ ਅੱਸੀ ਬੋਲੀ ਜਾਂਦਾ, ਕੋਈ ਨੱਬੇ ਬੋਲੀ ਜਾਂਦਾ। ਫਲੀ ਲੈ ਲਾ ਤਾਂ ਵੀ ਮਹਿੰਗੀ, ਤੋਰੀ ਲੈ ਲਾ ਤਾਂ ਵੀ, ਕੱਦੂ ਲੈ ਲਾ ਤਾਂ ਵੀ, ਤੇ ਅਰਬੀ ਲੈ ਲਾ ਤਾਂ ਵੀ, ਮਟਰ ਲੈ ਲਾ ਸੌ ਤੋਂ ਉੱਤੇ ਬੋਲੀ ਜਾਂਦੇ ਆ।
ਤੁਸੀਂ ਕੀ ਲੈ ਰਹੇ ਹੋ?
ਅਸੀਂ ਤਾਂ ਗੋਭੀ ਲਈ ਹੈ ਜੀ।
ਕਿੰਨੀ ਲਈ?
ਲੈਣੀ ਜੀ ਕਿਲੋ ਲਈ, ਅੱਧਾ ਕਿਲੋ।
ਕੀ ਕਾਰਨ ਹੈ ਜਿਹੜਾ ਤੱਕ
ਮਹਿੰਗੀ ਵਾਲੀ ਹੈ ਜੀ।
ਸਬਜ਼ੀ ਵਾਲਾ ਆ, ਗੋ- ਗੋਭੀ ਲਾਈ ਆ ਜੀ, ਕੱਦੂ ਆ, ਅਰਬੀ ਆ, ਭਿੰਡੀ ਆ, ਤੋਰੀ ਆ, ਮਟਰ ਆ।
ਤੁਹਾਡੇ ਕੋਲ ਸਭ ਨਾਲੋਂ ਮਹਿੰਗੇ ਕਿਹੜੀ ਚੀਜ਼ ਹੈ? ਕੀ ਕਾਰਨ ਹੈ ਜਿਹੜੇ ਰੇਟ ਵਧੇ ਹੋਏ ਆ?
ਇਹ ਗਰਮੀ ਦੇ ਕਾਰਨ ਹੀ ਰੇਟ ਵਧੇ ਆ ਜੀ ਸਬਜ਼ੀਆਂ ਦਾ, ਹੁਣ ਕੀ ਕਰੀਏ।
ਸਭ ਤੋਂ ਜ਼ਿਆਦਾ ਕਿਹੜੀ ਫ- ਅ, ਸਬਜ਼ੀ ਦਾ ਰੇਟ ਹੈ?
ਸਬਜ਼ੀ ਦਾ ਮਟਰਾਂ ਦਾ ਰੇਟ ਜ਼ਿਆਦਾ ਆ, ਇੱਕ ਸੌ ਵੀਹ ਰੁਪਏ ਕਿਲੋ।
ਕੀ ਰੇਟ ਹੈ? ਹੋਰ ਕਿਹੜੀ ਸਬਜ਼ੀ ਦਾ? ਤੋਰੀਆ ਕੀ ਰੇਟ?
ਤੋਰੀਆਂ ਇਹ ਅੱਸੀ ਰੁਪਏ ਦੀ ਜਾਂਦੇ ਆ।
ਹੋਰ?
ਹੋਰ ਅਰਬੀ ਆ ਸੱਠ ਰੁਪਏ ਅਰਬੀ ਆ ਤੇ ਅੱਸੀ ਰੁਪਏ ਗੋਭੀ ਆ, ਅੱਸੀ ਕੱਦੂ ਆ।
ਪਹਿਲਾਂ ਕਿੰਨਾ ਰੇਟ ਸੀ ਤੇ ਹੁਣ ਕੀ ਕਾਰਨ ਹੈ ਜਿਹੜੇ ਰੇਟ ਵਧੇ ਆ?
ਪਹਿਲਾਂ ਤਾਂ ਬਹੁਤ ਰੇਟ ਠੀਕ ਸੀਗੇ ਜੀ, ਪਹਿਲਾਂ ਤਾਂ ਇਹ ਇਹ ਤੀਹ ਚਾਲੀ ਰੁਪਏ ਕਿਲੋ ਵੇਚੀਆਂ ਹੋਈਆਂ ਖੁਦ ਲਿਆ ਕੇ।
ਕੀ ਕਾ ਕੀ ਕਾਰਨ ਹੈ ਜਿਹੜੇ ਰੇਟ ਵਧੇ?
ਕਾਰਨ ਇਹ ਗਰਮੀ ਦੇ ਕਾਰਨ ਹੀ ਨਾ ਮੀਂਹ ਪੈਂਦੇ।
ਤੇ ਕਾਰੋਬਾਰ ਫਿਰ ਕਿਸ ਤਰ੍ਹਾਂ ਚੱਲਦਾ ਪਿਆ?
ਕਾਰੋਬਾਰ ਬਸ ਟਾਈਮ ਪਾਸ ਹੋਈ ਜਾਂਦਾ ਜੀ, ਕਾਰੋਬਾਰ ਐਸਾ ਵੈਸਾ ਹੀ ਹੈ।
ਦਿਹਾੜੀ ਪੈ ਜਾਂਦੀ ਹੈ?
ਬੱਚੇ ਪਤਾ ਨਾ ਦਿਹਾੜੀ ਤਾਂ ਪੈ ਵੀ ਜਾਂਦੀ, ਨਹੀਂ ਵੀ ਪੈਂਦੀ ਜੀ, ਕੀ ਕਰੀਏ ਫਿਰ, ਕੰਮ ਹੀ ਜਦੋਂ ਇਹ ਕਰਨਾ ਹੈਂ।
ਗਾਹਕ ਮੁੜਦੇ ਆ ਜਾਂ ਨਹੀਂ ਰੇਟ?
ਗਾਹਕ ਤਾਂ ਰੇਟ ਪੁੱਛ ਕੇ ਹੀ ਮੁੜ ਜਾਂਦੇ ਆ। ਅਲਾ ਹੁੰਦਾ
ਤੇ ਤੁਹਾਡੇ ਘਰ ਇੱਕ ਦਿਹਾੜੀ ਪੈ ਜਾਂਦੀ ਹੈ?
ਇਹ ਦਿਹਾੜੀ ਤਾਂ ਠੀਕ ਠਾਕ ਹੀ ਟਾਈਮ ਪਾਸ ਹੋਈ ਜਾਂਦਾ।
ਸੋ ਮੰਡੀ ਦੇ ਵਿੱਚ ਸਬਜ਼ੀ ਲੈਣ ਆਏ ਵੱਖ-ਵੱਖ ਲੋਕਾਂ ਦਾ ਕਹਿਣਾ ਹੈ ਕਿ ਸਬਜ਼ੀਆਂ ਦੇ ਵਧੇ ਰੇਟ ਕਾਰਨ ਉਹਨਾਂ ਦੇ ਰਸੋਈ ਦਾ ਬਜਟ ਹਿੱਲ ਗਿਆ ਹੈ। ਜਿੱਥੇ ਉਹਨਾਂ ਉਹ ਇੱਕ ਮਹੀਨੇ ਵਿੱਚ ਦੋ ਤੋਂ ਤਿੰਨ ਹਜ਼ਾਰ ਰੁਪਏ ਦੀ ਸਬਜ਼ੀ ਲੈ ਕੇ ਜਾਂਦੇ ਸਨ, ਪਰ ਸਬਜ਼ੀਆਂ ਦੀਆਂ ਵਧੀਆਂ ਕੀਮਤਾਂ ਕਾਰਨ ਹੁਣ ਉਹ ਚਾਰ ਤੋਂ ਪੰਜ ਹਜ਼ਾਰ ਰੁਪਏ ਸਬਜ਼ੀ ਖਰੀਦਣ ਲਈ ਖਰਚ ਕਰਨੇ ਪੈ ਰਹੇ ਨੇ। ਸੋ ਇਹ ਸਨ ਪੰਜਾਬ ਨਿਊਜ਼ ਦੀਆਂ ਅਹਿਮ ਖਬਰਾਂ, ਇਸ ਦੇ ਨਾਲ ਸੁਣਦਾ ਗਿਆ। ਧੰਨਵਾਦ।